ਹੈਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਬਹੁਤ ਬਹੁਤ ਸਾਰੇ ਭੈਣ ਭਰਾਵਾਂ ਨੂੰ ਵਧਾਈਆਂ ਹੋਣ ਅੱਜ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ। ਬਹੁਤ ਬਹੁਤ ਵਧਾਈਆਂ ਹੋਣ ਜੀ। ਹੋਰ ਸਾਰੇ ਭੈਣ ਭਰਾ ਹੋਰ ਸਾਰੇ ਭੈਣ ਭਰਾ ਕਰੋ ਕਰੋ ਗੱਲਬਾਤ। ਸੁਣਾਓ ਜੀ, ਸਾਰੇ ਚੱਲ ਕਿਵੇਂ ਜੀ? ਅੱਜ ਅਸੀਂ ਤੁਹਾਨੂੰ ਬਹੁਤ ਇੰਟਰਸਟਿੰਗ ਲਾਈਵ ਹੋਏਗਾ। ਸਾਰੇ ਭੈਣ ਭਰਾ ਆਓ ਤੇ ਆਪਾਂ ਕਮੈਂਟ ਕਰਕੇ ਗੱਲਬਾਤ ਕਰੀਏ ਇੱਕ ਦੂਜੇ ਨਾਲ। ਹਾਂਜੀ। ਗਰਮੀ ਹੈ ਜੀ ਇੱਥੇ, ਪੱਖਾ ਨਹੀਂ ਲਾਇਆ ਸੀ ਕਿ ਵਿੱਚ ਡਿਸਟਰਬਿੰਗ ਹੋਏਗੀ। ਅੱਜ ਬਹੁਤ ਦੇਰ ਬਾਅਦ ਲਾਈਵ ਹੋਇਆ ਤੇ ਸਾਰੇ ਭੈਣ ਭਰਾ ਹੋਰ ਮਾਹੌਲ ਥੋੜ੍ਹੇ ਤਾਂ ਥੋੜ੍ਹਾ ਚੱਲ ਰਿਹਾ, ਬਹੁਤ ਬਾਰਿਸ਼ਾਂ ਦਾ ਚੱਲ ਰਿਹਾ, ਬਹੁਤ ਨੁਕਸਾਨ ਹੋ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨ। ਸਾਰੇ ਅਰਦਾਸ ਕਰੋ, ਪਤਾ ਨਹੀਂ ਕਿਹਦੀ ਅਰਦਾਸ ਸੁਣੀ ਜਾਣੀ ਆ। ਤੇ ਸਾਰੇ ਜਣੇ ਆਪਣੇ ਆਪਣੇ ਘਰੇ ਬੈਠੇ ਭਾਵੇਂ ਅਰਦਾਸ ਕਰੀ ਜਾਓ। ਹੋਰ ਜੀ, ਕੀ ਹਾਲ ਚਾਲ ਜੀ? ਅੱਜ ਮੈਂ ਆਪਣੀ ਭਾਬੀ ਦੇ ਕੋਲ ਆ, ਨਨਾਣ ਭਰਜਾਈ ਅਸੀਂ ਤੇ ਆਈ ਆ ਤੇ ਇੱਥੇ ਅਸੀਂ ਲਾਈਵ ਹੋਏ ਆ। ਅੱਜ ਅਸੀਂ ਬਹੁਤ ਪ੍ਰੋਗਰਾਮ ਕਰਨੇ, ਤੁਹਾਨੂੰ ਦਿਖਾਵਾਂਗੇ ਲਾਈਵ ਦੇ ਵਿੱਚ, ਅੱਗੇ ਸਾਰਾ ਕੁਝ ਦਿਖਾਵਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ ਸਾਰੇ। ਹੋਰ ਜੀ, ਵਾਇਸ ਵਧੀਆ ਆ ਰਹੀ ਜੀ? ਆਵਾਜ਼ ਵਧੀਆ ਆ ਰਹੀ ਜੀ? ਕਮੈਂਟ ਕਰਕੇ ਦੱਸੋ ਜੀ ਜੋ ਲਾਈਵ ਹੋਇਆ ਕਿ ਆਵਾਜ਼ ਵਧੀਆ ਆ ਰਹੀ ਹੈ, ਪ੍ਰੋਪਰ ਆ ਰਹੀ ਵਧੀਆ?
ਫੋਟੋ ਕਲੀਅਰ ਆ ਰਹੀ ਹੈ ਕਿ ਬਾਹਰ ਬੈਠੇ ਆ ਤੇ ਡਾਇਰੈਕਸ਼ਨ ਪਤਾ ਨਹੀਂ ਕਿਹੜੀ ਸਹੀ ਆ ਰਹੀ ਹੋਵੇ, ਕਿਹੜੀ ਕਿੱਦਾਂ ਆ ਰਹੀ ਹੋਵੇ, ਥੋੜਾ ਇਸ ਕਰਕੇ ਪੁੱਛ ਰਹੇ। ਹਾਂਜੀ, ਕਮੈਂਟ ਕਰਕੇ ਦੱਸੋ ਜੀ ਕਿ ਆਪਾਂ ਨੂੰ ਕਲੀਅਰ ਫੋਟੋ ਆ ਰਹੀ ਆ, ਕਿਵੇਂ ਆ। ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜਲਦੀ ਜਲਦੀ ਲਾਈਵ ਹੋਣ ਦੀ ਜੀ। ਲਗਾ ਰਹੇ ਮਿੱਟੀ?
ਲੱਗੀ ਲਾਉਣ, ਗਮਲਾ ਤੇ ਕਰਨ ਸਗੋਂ।
ਆਵਾਂ ਲੈ ਕੇ ਇੱਧਰ?
ਆ ਜਾਓ।
ਨਾਲ ਨਾਲ ਰੱਖਦੀ, ਨਾਲ ਨਾਲ ਘੁੰਮਦੇ ਆ, ਨਾਲ ਨਾਲ ਆਪਾਂ ਤੁਹਾਨੂੰ ਲਾਈਵ ਦਿਖਾਵਾਂ। ਠੀਕ ਹੈ ਜੀ, ਤੁਸੀਂ ਦੇਖੋ ਸਾਡੇ ਨਾਲ। ਇੱਧਰ ਦੇਖੋ ਜੀ, ਇਹ ਕੰਮ ਹੋ ਰਿਹਾ ਆਪਣਾ, ਤੁਹਾਨੂੰ ਦਿਖਾਉਣੇ ਆਪਾਂ ਕੀ ਕਰਨਾ ਅੱਜ। ਤੇ ਇਹ ਦੇਖੋ, ਭਾਬੀ ਜੀ ਲਗਾ ਰਹੇ ਮਿੱਟੀ, ਉਹਨੂੰ ਸੁੱਚਾ ਕਰ ਰਹੇ ਆ ਸਾਰਾ ਕੁਛ, ਕਿਉਂਕਿ ਆਪਣੀ ਕੱਲ ਮੱਝ ਸੂਈ ਹੈ, ਉਹਦਾ ਪਹਿਲਾ ਬੋਲਾ ਆਪਾਂ ਜੋ ਪਹਿਲਾ ਦੁੱਧ ਹੁੰਦਾ ਦੋ ਟਾਈਮ ਦਾ, ਉਹਦਾ ਆਪਾਂ ਅੱਜ ਕੀ ਭੁੰਨਣਾ? ਬੋਲਾ ਬੋਲਾ ਭੁੰਨਣਾ ਦਾ।
ਬਰਸਾਤਾਂ ਪੈ ਰਹੀਆਂ, ਚੁੱਲ੍ਹਾ ਸਾਫ਼
ਬਰਸਾਤਾਂ ਪੈ ਰਹੀਆਂ ਤੇ ਸਭ ਕੁਛ ਗਿੱਲਾ ਹੋਇਆ ਪਿਆ, ਫਿਰ ਵੀ ਅਸੀਂ ਥੋੜ੍ਹਾ ਜਿਹਾ ਠੀਕ ਠਾਕ ਕਰਕੇ ਇਹਨੂੰ, ਭਾਬੀ ਜੀ ਕਹਿੰਦੇ ਕਿ ਸੁੱਚਾ ਕਰ ਲਈਏ ਹਨਾ ਇੱਕ ਵਾਰੀ, ਤੇ ਫਿਰ ਆਪਾਂ ਸ਼ੁਰੂ ਕਰਦੇ, ਕੜਾਹੀ ਰੱਖਦੇ ਆ।
ਸੁੱਚਾ ਕਰ ਲਈਏ।
ਤੇ ਮੈਂ ਸੋਚਿਆ ਕਿ ਮੈਂ ਲਾਈਵ ਹੁੰਦੀ ਉਹਨਾਂ ਚਿਰ ਸਾਰਾ ਕੁਛ ਦਿਖਾਉਂਦੀ ਹਾਂ ਤੁਹਾਨੂੰ ਕਿ ਇੱਦਾਂ ਇੱਦਾਂ ਤਿਆਰੀ ਹੋ ਰਹੀ ਸਾਡੀ। ਬਣਾ ਤੇ ਅਸੀਂ ਗੈਸ 'ਤੇ ਵੀ ਲੈਂਦੇ, ਪਰ ਅਸੀਂ ਕਿਹਾ ਮੌਸਮ ਵਧੀਆ ਵਾ, ਬਹੁਤ ਸੋਹਣਾ ਮੌਸਮ ਆ, ਤੇ ਅਸੀਂ ਸੋਚਿਆ ਕਿ ਚਲੋ ਇੱਦਾਂ ਕਰਦੇ ਹਾਂ। ਇਹਦੀ ਸਫਾਈ ਹੋ ਰਹੀ ਹੈ ਤੇ ਹੁਣ ਅਸੀਂ ਆਹ ਵੇਖੋ, ਪੂਰਾ ਚੰਗੀ ਤਰ੍ਹਾਂ ਸਫਾਈ ਕਰਕੇ ਅਸੀਂ ਫਿਰ ਅਸੀਂ ਕੜਾਹੀ ਰੱਖਦੇ। ਹਾਂਜੀ, ਹੋਰ ਜੀ, ਹੋਰ ਤੁਸੀਂ ਦੱਸੋ ਜੀ, ਕਮੈਂਟ ਕਰਕੇ ਦੱਸੋ ਸਾਡੀ ਫੋਟੋ ਕਲੀਅਰ ਆ ਰਹੀ ਕਿੱਦਾਂ ਵਾ? ਠੀਕ ਹੈ। ਥੋੜਾ ਮੌਸਮ ਉਹ ਆ, ਇਸ ਕਰਕੇ ਥੋੜਾ ਜਿਹਾ ਹੋ ਰਿਹਾ ਹੋਏਗਾ। ਹਾਂਜੀ, ਕਿਉਂਕਿ ਆਪਾਂ ਇੱਦਾਂ ਹੀ ਲਾਈ ਹੋਏ ਆ ਆਪਾਂ ਹੁਣ ਟਾਈਮ, ਚਲੋ ਦੇਖਾਂਗੇ ਜਿੱਦਾਂ ਮਾਹੌਲ ਬਣਿਆ, ਲਾਈਵ ਹੁਣ ਆਪਾਂ ਕਰਿਆ ਕਰਾਂਗੇ, ਕਿਉਂਕਿ ਅਜੇ ਥੋੜਾ ਜਿਹਾ ਬਹੁਤ ਚੱਲ ਰਿਹਾ ਵਾ, ਬਾਰਿਸ਼ ਵਗੈਰਾ 'ਚ ਬਹੁਤ ਹੋ ਰਹੀ ਆ, ਸਭ ਥਾਈਂ ਮਾਹੌਲ ਉਹ ਬਣਿਆ ਹੋਇਆ, ਇਸ ਕਰਕੇ ਥੋੜਾ ਜਿਹਾ। ਮਹਾਰਾਜ ਕਿਰਪਾ ਕਰੇ ਸਾਰਿਆਂ ਤੇ, ਪਰਮਾਤਮਾ ਮਿਹਰ ਕਰੇ, ਵਾਹਿਗੁਰੂ ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਜਿਸ ਤਰ੍ਹਾਂ ਹੀ ਉਹ ਬਸ ਤਿਆਰੀ ਹੁੰਦੀ ਆ, ਅਸੀਂ ਕੜਾਹੀ ਰੱਖਾਂਗੇ ਔਰ ਮੇਰਾ ਹਿਲਾਉਣ ਦਾ ਕੰਮ ਹੋਏਗਾ ਉਸਨੂੰ। ਮੇਰੀ ਡਿਊਟੀ ਲੱਗੀ ਹੋਈ ਆ ਕੀ ਖੁਰਪਾ ਮਾਰਨ ਦੀ, ਖੁਰਪਾ ਮਾਰਨ ਦੀ ਡਿਊਟੀ ਲੱਗ ਗਈ ਮੇਰੇ। ਕਮੈਂਟ ਕਰਕੇ ਦੱਸੋ ਜੀ, ਫੋਟੋ ਕਲੀਅਰ ਆ ਰਹੀ, ਆਵਾਜ਼ ਸਹੀ ਆ ਰਹੀ ਹੈ, ਸਾਫ਼ ਆ ਰਹੀ ਹੈ? ਔਰ ਪਿੱਛੇ ਵੇਖੋ, ਜੋ ਤੁਹਾਨੂੰ ਮੈਂ ਦਿਖਾਇਆ ਸੀ ਵੇਸਟ ਮਟੀਰੀਅਲ ਦਾ, ਅੱਜ ਮੈਨੂੰ ਇੱਥੇ ਲਾਈਵ ਹੋਣ ਤੇ ਬੜਾ ਵਧੀਆ ਖੁਸ਼ੀ ਮਿਲ ਰਹੀ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਪੈਸੇ ਨਾਲ ਨਹੀਂ ਖਰੀਦੀਆਂ ਜਾਂਦੀਆਂ, ਇਹ ਸਿਰਫ ਪਿਆਰ ਨਾਲ ਬਣਾਈਆਂ ਜਾਂਦੀਆਂ। ਸਾਰਾ ਕੁਝ ਬੜੇ ਪਿਆਰ ਨਾਲ ਤਿਆਰ ਕੀਤਾ ਹੋਇਆ ਭਾਬੀ ਜੀ ਨੇ। ਔਰ ਇੱਕ ਇੱਕ ਇਹ ਤਿਆਰ ਹੋ ਰਿਹਾ ਹੁਣ, ਤੁਹਾਨੂੰ ਦਿਖਾਉਂਦੀ ਹਾਂ ਮੈਂ ਥੋੜ੍ਹਾ ਜਿਹਾ। ਆਹ ਦੇਖ, ਸਿੱਧਾ ਕਰਕੇ ਦਿਖਾਉਂਦੀ ਆਹ ਵੇਖ, ਇਹ ਮਟਕਾ ਤਿਆਰ ਹੋ ਰਿਹਾ ਜੀ। ਪੂਰੀ ਆਪਾਂ ਬਲੌਗ ਬਣਾ ਕੇ ਪਾਵਾਂਗੇ ਜਿਸ ਤਰ੍ਹਾਂ ਸ਼ੁਰੂ ਤੋਂ ਕੀਤਾ ਨਾ। ਅਜੇ ਹੋਰ ਮਟਕੇ ਲੱਗਣੇ ਉੱਤੇ ਇਹਦੇ, ਅਜੇ ਹੋਰ ਮਟਕੇ ਲੱਗਣਗੇ ਉੱਤੇ ਤੇ ਹੋਏਗਾ। ਚਲੋ ਜੀ ਭੈਣ ਭਰਾ, ਆਓ ਜੀ ਜਲਦੀ ਜਲਦੀ ਗੱਲਾਂ ਬਾਤਾਂ ਕਰੀਏ ਆਪਾਂ। ਕਮੈਂਟ ਕਰਕੇ ਦੱਸੋ ਜੀ, ਜੋ ਵੀ ਬੱਚੇ, ਜੋ ਬੱਚੀਆਂ, ਬੇਟੀਆਂ ਮੇਰੀਆਂ ਸਾਰੀਆਂ, ਜੋ ਵੀ ਭੈਣ ਭਰਾ ਬਾਹਰੋਂ ਅੰਦਰੋਂ, ਸਾਰੇ ਕਮੈਂਟ ਕਰਿਓ, ਪਤਾ ਲੱਗੇ ਕਿੱਥੋਂ ਕਿੱਥੋਂ ਤੱਕ ਲਾਈਵ ਪਹੁੰਚ ਆਇਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। Welcome ਜੀ, ਜੋ ਜੋ ਆ ਰਿਹਾ ਉਹਦਾ welcome ਜੀ, ਆਪਣੇ ਲਾਈਵ ਵਿੱਚ welcome ਜੀ।
ਬਹੁਤ ਇੰਟਰਸਟਿੰਗ ਲਾਈਵ ਹੋਣ ਵਾਲਾ ਜੀ। ਅਸੀਂ ਤੁਹਾਨੂੰ ਬਹੁਤ ਕੁਝ ਦਿਖਾਉਣ ਵਾਲੇ ਵਿੱਚ। ਜੁੜੇ ਰਹੋ ਸਾਡੇ ਨਾਲ ਐਂਡ ਤੱਕ, ਮਿਸ ਨਹੀਂ ਕਰਨਾ। ਹੋਰ ਜੀ ਕਮੈਂਟ ਕਰੋ ਜੀ, ਕਿੱਦਾਂ ਤੁਹਾਨੂੰ ਆਵਾਜ਼ ਕਲੀਅਰ ਆ ਰਹੀ ਆ? ਜੋ ਜੋ ਵੀ ਲਾਈਵ ਹੋ ਰਿਹਾ ਭੈਣ ਭਰਾ, ਉਹ ਦੱਸੀ ਚੱਲੋ ਕਿ ਆਵਾਜ਼ ਸਾਫ਼ ਆ ਰਹੀ ਹੈ, ਫੋਟੋ ਪੂਰੀ ਕਲੀਅਰ ਆ ਰਹੀ ਹੈ ਇੱਥੇ, ਕਿਉਂਕਿ ਮੈਂ ਬਾਹਰ ਬਹੁਤ ਠੰਡਾ ਮੌਸਮ ਸੀ, ਮੈਂ ਸੋਚਿਆ ਕਿ ਬਾਹਰ ਆਪਾਂ ਲਾਈਵ ਕਰਦੇ ਹਾਂ, ਅੰਦਰ ਨਾਲੋਂ ਬਾਹਰ ਠੀਕ ਹੈ। ਅੰਦਰ ਪੱਖੇ ਦੀ ਆਵਾਜ਼ ਆਣੀ ਸੀ, ਫਿਰ ਏਸੀ ਨਾਲ ਠੰਡ ਲੱਗਦੀ ਹੈ, ਮੌਸਮ ਇੱਦਾਂ ਦਾ ਹੋ ਗਿਆ। ਬਾਹਰ ਵਧੀਆ ਲੱਗਾ, ਥੋੜ੍ਹਾ ਠੰਡੀ ਠੰਡੀ ਹਵਾ ਵਗ ਰਹੀ ਹੈ, ਥੋੜ੍ਹਾ ਪਸੀਨਾ ਵਗੈਰਾ ਆ ਰਿਹਾ। ਅਤੇ ਵੇਖੋ ਹਵਾ ਕਿੰਨੀ ਸੋਹਣੀ ਵਗ ਰਹੀ ਹੈ ਨਾ ਪਿੱਛੇ, ਕਿੰਨਾ ਸੋਹਣਾ ਮੌਸਮ ਬਣਿਆ ਹੋਇਆ, ਬਹੁਤ ਪਿਆਰਾ ਲੱਗਦਾ ਹੈ। ਅਤੇ ਆਪਾਂ ਤੁਹਾਨੂੰ ਸਾਰਾ ਕੁਛ ਦਿਖਾਵਾਂਗੇ ਅਤੇ ਆਵਾਜ਼ ਦੱਸਿਓ ਕਿ ਕਿੱਦਾਂ ਹੋ ਰਹੀ ਹੈ, ਨਹੀਂ ਤੇ ਮਾਈਕ ਲਾਉਣੇ ਪੈਣਗੇ। ਮੈਂ ਵੈਸੇ ਲਗਾ ਕੇ ਰੱਖਿਆ ਹੈ ਕਿ ਜੇ ਕੁਛ ਗੜਬੜ ਹੋਏਗੀ ਤਾਂ ਫਿਰ ਮੈਂ ਅਟੈਚ ਕਰ ਦੂੰਗੀ। ਜੇ ਸਹੀ ਆ ਰਹੀ ਹੈ ਤਾਂ ਵਧੀਆ ਹੈ। ਥੋੜ੍ਹਾ ਇੱਧਰ ਨਾ ਗੱਡੀਆਂ ਜਾਂ ਇਗਨੋਰ ਕਰਨਾ, ਥੋੜ੍ਹਾ ਲਾਗੇ ਰੋਡ ਚੱਲਦਾ, ਗੱਡੀਆਂ ਦੀ ਆਵਾਜ਼ ਬਹੁਤ ਆਉਂਦੀ ਆ, ਥੋੜ੍ਹਾ ਉਹ ਨਾ ਲੰਘਦੀਆਂ ਆ। ਅਸੀਂ ਅਸੀਂ ਬਥੇਰਾ ਕੋਸ਼ਿਸ਼ ਕੀਤੀ ਥੋੜ੍ਹਾ ਦਰਵਾਜ਼ਾ ਬੰਦ ਕਰਨ ਦੀ, ਪਰ ਆਉਂਦਾ ਜਾਂਦਾ ਕੋਈ ਖੋਲ੍ਹ ਦਿੰਦਾ ਹੈ। ਬਾਜ਼ਾਰ ਹੈ, ਮਾਰਕੀਟ ਹੈ ਪੂਰੀ, ਅਤੇ ਫਿਰ ਵੀ ਬੰਦ ਤਾਂ ਕੀਤਾ ਹੈ, ਫਿਰ ਵੀ ਅਸੀਂ ਥੋੜ੍ਹਾ ਆਵਾਜ਼ ਆਉਂਦੀ ਆ ਕੁਛ ਵੀ ਲੰਘਦਾ ਤਾਂ। ਚਲੋ ਕੋਈ ਗੱਲ ਨਹੀਂ ਜੀ। ਪਸੀਨਾ ਆ ਰਿਹਾ ਵੈਸੇ, ਇੱਕ ਫਿਰ ਫੈਨ ਵਗੈਰਾ ਲਗਾਉਂਦੇ ਹਾਂ ਅਤੇ ਆਪਾਂ ਆਵਾਜ਼ ਕਲੀਅਰ ਨਹੀਂ ਆਪਾਂ ਨੂੰ ਫਿਰ ਸੁਣਦੀ, ਤੁਹਾਨੂੰ ਵੀ ਨਹੀਂ ਸੁਣਨੀ ਹੈ ਨਾ। ਮੈਂ ਚਲੋ ਮੈਂ ਤਾਂ ਕਰੀ ਜਾਊਂਗੀ ਗੱਲਾਂ, ਫਿਰ ਮੈਂ ਤਾਂ ਲਿਖਿਆ ਪੜ੍ਹੀ ਜਾਊਂਗੀ, ਪਰ ਆਵਾਜ਼ ਕਲੀਅਰ ਨਹੀਂ ਆਊਗੀ। ਹੋਰ ਜੀ, ਹੋਰ ਸਾਰੇ ਭੈਣ ਭਰਾ ਦੱਸੋ ਜੀ। ਪੰਦਰਾਂ ਵੀਹ ਮਿੰਟ ਤੇ ਤੁਸੀਂ ਇਕੱਠੇ ਹੁੰਦੇ ਲਾ ਦਿੰਦੇ ਆ, ਕਿਉਂਕਿ ਮੈਂ ਲੇਟ ਆਈ ਹਾਂ, ਐਰਕਾ ਲਾਈ ਤੇ ਲੇਟ ਹੋ ਗਈ ਹਾਂ ਹੈ ਨਾ। ਕਾਫੀ ਦੇਰ ਬਾਅਦ ਆਏ ਲਾਈਵ ਆਪਾਂ, ਮਤਲਬ ਸਿੱਧਾ ਇਸ ਤਰ੍ਹਾਂ ਡਾਇਰੈਕਟ। ਉੱਧਰ ਲਾਈਵ ਤਾਂ ਬਹੁਤ ਵਾਰ ਹੋਏ ਆ। ਹੋ ਗਿਆ ਭਾਬੀ ਜੀ?
ਹਾਂਜੀ।
ਹਾਂਜੀ, ਜਿੱਦਾਂ ਤੁਹਾਨੂੰ ਦਿਖਾਇਆ ਸੀ ਆਪਾਂ ਕਿ ਜੋ ਵੀ ਕੰਮ ਕਰ ਰਹੇ ਸੀ ਤੇ ਤਿਆਰੀ ਹੋ ਚੁੱਕੀ ਆ।
ਡੈਡੀ ਕਿੱਥੇ ਗੁਰਜੰਟ? ਭੇਜ ਉਹਨੂੰ।
ਹੁਣ ਆਪਾਂ ਕੜਾਈ ਰੱਖਦੇ ਹਾਂ। ਫਿਰ ਮੇਰੀ ਡਿਊਟੀ ਲੱਗੀ ਹੋਈ ਆ ਉਸਨੂੰ ਖੁਰਪਾ। ਮੈਂ ਸੋਚਿਆ ਨਾਲ ਨਾਲ ਲਾਈਵ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕਿੱਦਾਂ ਉਹ ਬੌਲੀ ਬਣਦੀ ਆ। ਬਹੁਤ ਘੱਟ ਘਰਾਂ 'ਚ ਹੁਣ ਬਣਦੀ ਹੈਗੀ ਆ, ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਤੁਹਾਨੂੰ ਦਿਖਾਵਾਂਗੇ। ਤਿਆਰੀ ਹੋ ਚੁੱਕੀ, ਬਸ ਥੋੜ੍ਹਾ ਦੇਰ ਹੋਰ ਲੱਗੂਗੀ, ਅੱਗ ਬਾਲ ਕੇ ਕੜਾਈ ਰੱਖਣੀ ਆ।
ਹਨਾ, ਅੱਗ ਬਾਲ ਕੇ ਕੜਾਹੀ ਰੱਖਣੀ ਹੁਣ।
ਹੂੰ।
ਕੜਾਹੀ ਰੱਖ ਕੇ ਤੇ ਮੈਨੂੰ ਖੁਰਪਾ ਫੜਾ ਕੇ ਤੇ ਤੁਸੀਂ ਆਪ ਜੋ ਮਰਜ਼ੀ ਕਰਦੇ ਰਹੋ, ਹਨਾ।
ਆਹੋ, ਇੱਥੋਂ ਮਾੜਾ ਪੋਚਾ ਕੱਢ ਦਵਾਂ, ਬਾਲਣ ਰੱਖਣਾ।
ਮੈਂ ਆਪਦੀ ਡਿਊਟੀ ਤੇ ਲੱਗੀ ਰਵਾਂਗੀ। ਹਾਂ,
ਬਾਲਣ ਰੱਖਣਾ, ਇੱਕ ਪੋਚਾ ਕੱਢ ਦਵਾਂ ਇੱਥੇ।
ਆ ਬਾਲਣ ਤੇ ਚੱਲ ਆਪਾਂ ਨਾਲੋਂ ਨਾਲ ਹੀ ਰੱਖੀ ਚੱਲਾਂਗੇ, ਹਨਾ।
ਹੂੰ।
ਤੇ ਜੇ ਆ ਗਈ ਬਾਰਿਸ਼ ਤੇ ਫਿਰ ਤੇ ਤੁਹਾਨੂੰ ਦਿਖਾਵਾਂਗੇ ਨਜ਼ਾਰਾ ਆਪਾਂ ਲਾਈਵ 'ਚ ਹੀ। ਬਾਰਿਸ਼ 'ਚ ਕੀ ਕਰਨਾ, ਫਿਰ ਚੁੱਕ ਕੇ ਕੜਾਈ ਅੰਦਰ ਭੱਜਾਂਗੇ,
ਬਾਅਦ ਚ ਕੀ ਕਰਨਾ ਫਿਰ? ਅੰਦਰ ਚੱਲ ਜਾਂਗੇ।
ਅੰਦਰ ਭੱਜਾਂਗੇ ਫਿਰ, ਹਨਾ। ਫਿਰ ਮੈਂ ਕੜਾਈਆਂ ਚੁੱਕ ਕੇ ਅੰਦਰ ਭੱਜਾਂਗੇ।
ਅੰਦਰ ਵੀਡੀਓ ਨਹੀਂ ਬਣਨੀ। ਅੰਦਰ ਵੀਡੀਓ ਨਹੀਂ ਕਲੀਅਰ ਆਉਣੀ।
ਅੱਛਾ ਜੀ, ਕਮੈਂਟ ਕਰੋ ਜੀ। ਮੈਨੂੰ ਕਮੈਂਟ ਸ਼ੋਅ ਕਿਉਂ ਨਹੀਂ ਹੋ ਰਹੇ? ਕੋਈ ਕਰਕੇ ਦੇਖੋ ਹੈ ਕਿ ਸ਼ੋਅ ਨਹੀਂ ਹੋ ਰਿਹਾ ਕਿ ਕੀ ਹੋ ਰਿਹਾ ਵਾ, ਕਿ ਕਰ ਹੀ ਨਹੀਂ ਰਿਹਾ। ਕਮੈਂਟ ਤੇ ਆਉਣਾ ਚਾਹੀਦਾ ਸੀ ਨਾ ਹੁਣ ਹੁਣ ਜੋ ਜੋ ਲਾਈਵ ਹੋ ਰਿਹਾ। ਥੋੜਾ ਦੇਖਿਓ ਹਾਂ ਜੀ ਕਿ ਕਮੈਂਟ ਸ਼ੋਅ ਹੀ ਨਹੀਂ ਹੋ ਰਿਹਾ, ਕੀ ਹੋ ਰਿਹਾ? ਥੋੜਾ ਕਮੈਂਟ ਕਰੋ ਜੀ, ਜੋ ਵੀ ਲਾਈਵ ਆ, ਮੈਨੂੰ ਪਤਾ ਲੱਗੇ ਕਿ ਕਮੈਂਟ ਹੋ ਰਿਹਾ।
ਵੀਡੀਓ ਨਹੀਂ ਬਣਾਉਣੀ ਹੈ।
ਜੋ ਵੀ ਲਾਈਵ ਹੈ, ਕਮੈਂਟ ਹੋ ਰਿਹਾ, ਕੀ ਹੋ ਰਿਹਾ। ਹਾਂਜੀ, ਨਾਲ ਨਾਲ ਆਪਾਂ ਵੀਡੀਓ ਬਣਾ ਲੈਣੀ
ਆ ਬਣਾਓ ਫਿਰ ਪੋਚੇ ਦੀ।
ਆ, ਦੂਜੇ ਮੋਬਾਈਲ ਤੇ ਬਣਨੀ ਆ,
ਹੂੰ, ਬਣਾ ਲਓ ਫਿਰ।
ਬਣਾ ਦੇਣੀ। ਪਸੀਨਾ ਆ ਰਿਹਾ ਜੀ, ਬਸ ਮੱਠਾ ਮੱਠਾ ਇੰਨੀ ਉਹ ਚੁਭਵਾ ਨਹੀਂ ਆ ਕਿ ਥੋੜਾ ਮੌਸਮ ਠੀਕ ਹੈ, ਇਸ ਕਰਕੇ ਠੀਕ ਆ ਰਿਹਾ ਹੈ।
ਮੈਨੂੰ ਬਾਲਣ ਲਿਆ ਜਾ।
ਹੈਲੋ ਜੀ, ਵੌਇਸ ਮੈਸੇਜ। ਹੈਲੋ ਜੀ, ਕਿਵੇਂ ਆ ਉਹ ਕਮੈਂਟ ਕਰਕੇ ਦੱਸੋ।
ਆ ਜਾ ਭਰਾਵਾ, ਆ ਜਾ ਛੇਤੀ। ਛੇਤੀ ਦਾ ਹੋਵੇ ਨਾ ਟਾਈਮ, ਉਦੋਂ ਜਿੱਲਾ ਤੁਰਿਆ ਕਰ। ਨਾਲੇ ਸਿਰ ਤੇ ਪਰਲਾ ਫੜ ਲਾ, ਨਾਲੇ ਬਾਲਣ ਲਿਆ, ਅੱਗ ਲਾ ਕੇ ਵੀਡੀਓ ਬਣੂਗੀ।
ਮਾਲਕ ਨੇ ਬਾਲਣ ਚੱਲ।
ਥੋੜਾ ਬਣਾਉਣਾ, ਵੀਡੀਓ ਬਣਾਉਣੀ ਬਾਲੇ ਦੀ। ਉਧਰੋਂ ਫਟਾਫਟ ਬਾਲਣ ਲੈ।
ਉਹ ਚੱਕ ਲਿਆਵਾਂ ਚੁੱਕ ਕੇ?
ਜਿਹੜੇ ਮਰਜ਼ੀ ਲੈ।
ਨਹੀਂ, ਉਹ ਜਿਹੜਾ।
ਮੈਂ ਉਹਨੇ ਫਿਰ ਕੜਾਈ ਮਾਂਜ ਲਾਂ, ਕੜਾਈ ਮਾਂਜ ਲਾਂ ਮੈਂ।
ਹੈਲੋ ਜੀ, ਕਮੈਂਟ ਕਰੋ ਜੀ। ਮੈਂ ਥੋੜੀ ਹੈਲਪ ਕਰਾ ਲਾਂ, ਫਿਰ ਫਿਰ ਲਾਈਵ ਹੁੰਨੇ ਆਪਾਂ ਹੈ। ਥੋੜੀ ਤਿਆਰੀ ਕਰਕੇ ਫਿਰ ਲਾਈਵ ਹੁੰਨੇ ਆ, ਹਨਾ। ਇਸ ਤਰ੍ਹਾਂ ਆਪਾਂ ਥੋੜੀ ਦੇਰ ਬਾਅਦ ਫਿਰ ਲਾਈਵ ਹੁੰਨੇ ਆ। ਠੀਕ ਹੈ ਜੀ, ਓਕੇ ਜੀ।